ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮਮਤਾ, ਪਿੰਡ ਨੱਥਲਵਾਲਾ, ਜ਼ਿਲ੍ਹਾ ਫਰੀਦਕੋਟ, ਔਰ ਮੈਂ ਪਲੱਸ 2 ਕਲਾਸ ਕੰਪਲੀਟ ਕੀਤੀ ਆ ਤੇ ਬੱਕਰੀਆਂ ਦਾ ਥੋੜ੍ਹਾ ਜਿਹਾ ਆਪਾਂ ਨੂੰ ਸ਼ੌਂਕ ਆ ਵੀ, ਯਾਨੀ ਕਿ ਬਹੁਤ ਜ਼ਿਆਦਾ ਸ਼ੌਂਕ ਆ, ਸ਼ੌਂਕ ਨਾਲ ਸਾਂਭਦੇ ਆ।
ਜੀ। ਜੀ।
ਇਹ ਫਾਦਰ ਸਾਹਿਬ ਹੋਣਾਂ ਨੇ ਰੱਖੀਆਂ ਸੀ, 22 ਸਾਲ ਹੋ ਗਏ ਆ। ਤੇ ਮੈਂ 9th class ਤੋਂ ਇਸ ਲਾਈਨ ਦੇ ਵਿੱਚ ਆ ਗਈ ਸੀ।
ਠੀਕ ਹੈ ਜੀ। ਹਾਂਜੀ।
7 ਸਾਲ ਮੈਨੂੰ ਹੋ ਗਿਆ, 2 ਸਾਲ ਸਟੱਡੀ ਕੀਤੀ ਨੂੰ ਹੋ ਗਏ ਆ। ਇਹ ਜਿਵੇਂ ਹੁਣ ਫਾਦਰ ਸਾਹਿਬ ਹੋਣਾਂ ਨਾਲ ਛੋਟੇ ਹੁੰਦੇ ਜਾਂਦੇ ਹੁੰਦੇ ਸੀਗੇ, ਜਿਵੇਂ ਹੁਣ ਛੋਟੇ ਛੋਟੇ ਬੱਚੇ ਆ, ਇਹਨਾਂ ਨਾਲ ਖੇਡਦੇ ਖੂਡਦੇ ਆ, ਇੱਦਾਂ ਹੌਲੀ ਹੌਲੀ ਸ਼ੌਂਕ ਵਧਣ ਲੱਗ ਗਏ।
ਅੱਛਾ ਜੀ।
ਫਿਰ ਵੀ।
ਅੱਛਾ, ਹੁਣ ਤੁਹਾਡੇ ਕੋਲੇ ਰਹਿੰਦੇ ਆ ਬੱਚੇ ਹਨਾ? ਆਹ ਦੇਖੋ।
ਹਾਂਜੀ ਹਾਂਜੀ।
ਤੇ ਹੁਣ ਫਿਰ ਕੀ ਕੀ ਕੰਮ ਕਰਦੇ ਹੋ ਬੱਕਰੀਆਂ ਦਾ? ਜਿਵੇਂ ਤੁਹਾਡੇ ਡੈਡੀ ਹੋਰੀ ਇਹ ਕੰਮ ਕਰਦੇ ਨੇ ਹਨਾ, ਕੀ ਕੀ ਹੈਲਪ ਕਰਦੇ ਹੋ ਉਹਨਾਂ ਦੀ ਬੱਕਰੀਆਂ ਦੇ ਵਿੱਚ ਤੁਸੀਂ?
ਮਾਰਨਿੰਗ ਤੋਂ ਲੈ ਕੇ, ਯਾਨੀ ਕਿ ਮਾਰਨਿੰਗ ਪਹਿਲਾਂ ਇਹਨਾਂ ਨੂੰ ਦੁੱਧ ਪਿਲਾਉਣਾ ਸਾਰਿਆਂ ਨੂੰ, ਫਿਰ ਬੱਕਰੀਆਂ ਚੋਣੀਆਂ, ਫਿਰ ਸਾਰੇ ਫਾਰਮ ਦੀ ਸਫਾਈ ਕਰਨੀ, ਬਾਕੀ ਸਾਰੀ ਡਿਟੇਲ ਸੁਬਾਹ ਜਿਹੜਾ ਇਹਨਾਂ ਦਾ ਖਾਣਾ ਪੀਣਾ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਸਾਰਾ, ਯਾਨੀ ਕਿ ਸੁਬਾਹ 6 ਵਜੇ ਤੋਂ ਲੈ ਕੇ ਰਾਤ ਨੂੰ 10 ਵਜੇ ਤੱਕ ਇਹਨਾਂ ਲਈ ਆ।
ਹਾਂਜੀ। ਹੂੰ। ਅੱਛਾ। ਠੀਕ ਹੈ ਜੀ। ਤੇ ਤੁਹਾਨੂੰ ਕਦੇ ਇਹ ਨਹੀਂ ਹੋਇਆ ਵੀ ਮੇਰੀਆਂ ਨਾਲ ਦੀਆਂ ਸਹੇਲੀਆਂ ਕੀ ਕਹਿਣਗੀਆਂ, ਰਿਸ਼ਤੇਦਾਰ ਕੀ ਕਹਿਣਗੇ ਵੀ ਪੜ੍ਹ ਲਿਖ ਕੇ ਬੱਕਰੀਆਂ 'ਚ ਵੜੀ ਫਿਰਦੀ ਆ?
ਇਹ ਚੀਜ਼ ਦਿਮਾਗ 'ਚੋਂ ਕੱਢ ਕੇ, ਮਨ 'ਚੋਂ ਦਿਮਾਗ 'ਚੋਂ ਕੱਢ ਕੇ ਕਿ ਮੈਨੂੰ ਲੋਕ ਕੀ ਕਹਿਣਗੇ। ਸਭ ਤੋਂ ਪਹਿਲਾਂ ਤਾਂ ਅੱਧੇ ਕੁ ਲੋਕ ਤਾਂ ਆਪਣੇ ਤਾਂ ਹੀ ਭੁੱਖੇ ਮਰੀ ਜਾਂਦੇ ਆ ਕਿ ਸਾਨੂੰ ਲੋਕ ਕੀ ਕਹਿਣਗੇ, ਵੀ ਸੰਗ ਸ਼ਰਮ ਹੀ ਲੈ ਕੇ ਬਹਿ ਗਈ।
ਹੂੰ। ਜੀ।
ਇਹ ਚੀਜ਼ ਆਪਣੇ ਵਿੱਚ ਹੈ ਨਹੀਂ, ਕਿਉਂਕਿ ਹੁਣ ਫਾਦਰ ਸਾਹਿਬ ਹੋਣਾਂ ਨਾਲ ਵੀ ਜਾਣਾ ਹੁੰਦਾ ਕਈ ਵਾਰੀ, ਵੀ ਲੋਕ ਤਾਂ ਬਹੁਤ ਕੁਛ ਕਹਿੰਦੇ, ਬਾਕੀ ਲੋਕਾਂ ਦੇ ਮੂੰਹ ਨਹੀਂ ਫੜੇ ਜਾ ਸਕਦੇ।
ਹੂੰ। ਠੀਕ ਹੈ ਜੀ। ਅੱਗੇ ਫਿਰ ਆਪਾਂ ਸਟੱਡੀ 'ਚ ਕੀ ਹੋਰ ਕਰਨਾ ਹੈਗਾ, ਸੋਚਿਆ ਹੋਊਗਾ ਕੁਛ ਹਨਾ?
ਪਲੱਸ 2 ਕੀਤੀ ਆ, ਹੁਣ ਗਾਂਹ ਇਹਨਾਂ ਦੇ ਵੈਟਨਰੀ ਕਰਨੀ ਆ।
ਅੱਛਾ, ਵੈਟਰਨਰੀ ਫਾਰਮੇਸੀ ਕਰੋਗੇ।
ਹਾਂਜੀ।
ਠੀਕ ਹੈ। ਬੱਕਰੀਆਂ ਕਿੰਨੀਆਂ ਨੇ ਤੁਹਾਡੇ ਕੋਲ ਹੁਣ ਫਾਰਮ ਦੇ ਵਿੱਚ?
35 ਛੋਟੇ ਵੱਡੇ ਨਗ ਸਾਰੇ ਪਾ ਕੇ।
35 ਨੇ। ਠੀਕ ਹੈ। ਤੁਹਾਡੇ ਹਿਸਾਬ ਨਾਲ ਕਿਵੇਂ ਦਾ ਕਿੱਤਾ ਹੈਗਾ? ਜਿਵੇਂ ਆਮ ਆਪਣੇ ਪਰਿਵਾਰ ਹੁੰਦੇ ਨੇ ਹਨਾ, ਜ਼ਿਮੀਂਦਾਰ ਪਰਿਵਾਰ ਆ, ਗਰੀਬ ਪਰਿਵਾਰ ਆ, ਜੇ ਇਸ ਕੰਮ 'ਤੇ ਹੀ ਆਪਾਂ ਰੋਜੀ ਰੋਟੀ ਖਾਣੀ ਹੈਗੀ ਆ ਤਾਂ ਬੱਕਰੀਆਂ ਦਾ ਕੰਮ ਕਿਵੇਂ ਦਾ ਲੱਗਦਾ ਤੁਹਾਨੂੰ?
ਬਹੁਤ ਬੈਸਟ ਆ।
ਹੂੰ।
ਯਾਨੀ ਕਿ ਇੱਕ ਤਾਂ ਘਰੇ ਰਹਿ ਕੇ, ਕਿਉਂਕਿ ਮੈਨੂੰ ਬਾਹਰ ਜਾਣਾ ਵਧੀਆ ਨਹੀਂ ਲੱਗਦਾ, ਬਾਹਰ ਜਾ ਕੇ ਨੌਕਰੀ ਕਰਨੀ ਵੀ ਬਾਹਰ ਵਧੀਆ ਨਹੀਂ ਲੱਗਦਾ, ਵੀ ਘਰੇ ਰਹਿ ਕੇ ਕੰਮ ਕਰਨਾ ਵਧੀਆ ਲੱਗਦਾ, ਤਾਂ ਮੈਨੂੰ ਇਹ ਬੈਸਟ ਲੱਗਿਆ ਘਰੇ ਰਹਿ ਕੇ ਕੰਮ ਕਰਨਾ, ਵੀ ਬਿਜ਼ਨਸ ਇਹ ਬੈਸਟ ਆ।
ਹੂੰ। ਜੀ। ਇਹਦੇ ਚੋਂ ਕਮਾਈ ਕਿਵੇਂ ਹੁੰਦੀ ਹੈ ਤੁਹਾਨੂੰ? ਕਿਹੜੀ ਕਿਹੜੀ ਚੀਜ਼ ਦੀ ਕਮਾਈ ਹੁੰਦੀ ਹੈ? ਬੱਚੇ ਵੇਚਦੇ ਹੋ ਜਾਂ ਬੱਕਰੀਆਂ ਜਾਂ ਦੁੱਧ? ਉਹ ਸਾਰਾ ਡਿਟੇਲ ਨਾਲ ਦੱਸਿਓ ਥੋੜ੍ਹਾ ਜਿਹਾ।
ਬੱਚੇ ਵੀ ਸੇਲ ਕਰਦੇ ਆ, ਬਾਕੀ ਦੁੱਧ ਵੀ ਵਧੀਆ ਸੇਲ ਹੁੰਦਾ ਤੇ ਬੱਕਰੀਆਂ ਵੀ ਆਪਾਂ ਸੇਲ ਕਰਦੇ ਆ।
ਹੂੰ। ਠੀਕ ਹੈ ਜੀ। ਦੁੱਧ ਫਿਰ ਡੇਲੀ ਪਾਉਂਦੇ ਹੋ ਡੇਅਰੀ 'ਤੇ?
ਹਾਂਜੀ ਹਾਂਜੀ।
ਠੀਕ ਹੈ। ਬੱਚਾ ਕਿੰਨੇ ਕੁ ਦਾ ਵਿਕ ਜਾਂਦਾ ਜੀ ਤੁਹਾਡਾ? ਕਿੰਨੀ ਉਮਰ ਦਾ ਵੇਚਦੇ ਹੋ?
ਬੱਚੇ ਯਾਨੀ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਬੱਕਰੀਆਂ ਸੂਣ ਵਾਲੀਆਂ ਹੁੰਦੀਆਂ ਤੇ ਪਹਿਲਾਂ ਹੀ ਬੁੱਕ ਕਰ ਦਿੰਦੇ ਆ ਕਈ ਵੀਰੇ ਤਾਂ ਵੀ ਆਹ ਬੱਕਰੀ ਦਾ ਜਾਨਵਰ ਸਾਨੂੰ ਦਿਓ ਜੇ, ਭਾਵੇਂ ਪੱਠ ਹੋਵੇ ਬੱਕਰਾ ਹੋਵੇ, ਕੋਈ ਟੈਨਸ਼ਨ ਨਹੀਂ।
ਅੱਛਾ ਜੀ। ਹੂੰ।
ਤੇ ਸਾਡੇ ਕੋਲ ਤਾਂ ਰਹਿਣ ਹੀ ਨਹੀਂ ਦਿੰਦੇ ਜਾਨਵਰ ਘਰੇ ਰੱਖਣ ਵਾਸਤੇ।
2 ਦਿਨਾਂ ਦੇ ਵੀ ਬੱਚੇ ਅਸੀਂ 10-10, 15-15 ਹਜ਼ਾਰ ਦੇ ਸੇਲ ਕਰ ਦਿੰਦੇ ਹਾਂ।
ਅੱਛਾ ਜੀ। ਕਦੇ ਆਪਣੇ ਡੈਡੀ ਨਾਲ, ਘਰਦਿਆਂ ਨਾਲ ਇਹ ਨਹੀਂ ਹੋਇਆ ਵੀ ਤੁਹਾਨੂੰ ਬੱਚਾ ਪਸੰਦ ਹੋਵੇ, ਤੁਸੀਂ ਕਿਹਾ ਹੋਵੇ ਵੀ ਇਹ ਰੱਖਣਾ, ਉਹ ਵੇਚ ਦਿੱਤਾ ਹੋਵੇ? ਕਦੇ ਇਦਾਂ ਨਹੀਂ ਲੜਾਈ ਹੋਈ ਘਰੇ?
ਲੜਾਈ ਤਾਂ ਨਹੀਂ, ਪਰ ਕਈ ਵਾਰੀ <laughs> ਸੇਲ ਹੋ ਜਾਂਦੇ ਆ। ਮੈਂ ਕਈ ਵੀ ਹੁਣ ਅਸੀਂ ਨਾਮ ਰੱਖ ਦਿੰਦੇ ਆ ਵੀ ਜਿਹੜੇ ਰੱਖਣੇ ਹੁੰਦੇ ਆ, ਪਰ ਉਹ ਫਿਰ ਵੀ ਸੇਲ ਹੋ ਜਾਂਦੇ ਆ, ਤਾਂ ਥੋੜ੍ਹਾ ਜਿਹਾ ਹੁੰਦਾ।
ਹਾਂਜੀ।
ਪਰ ਫਾਦਰ ਸਾਹਿਬ ਨੂੰ ਵੀ ਨਹੀਂ ਕਹਿ ਸਕਦੇ, ਕਿਉਂਕਿ ਬਿਜ਼ਨਸ ਦੇ ਵਿੱਚ ਜੇ ਆਪਾਂ ਐਂ ਲੜੀ ਗਏ ਤਾਂ ਫਿਰ ਬਿਜ਼ਨਸ ਨਹੀਂ ਹੁੰਦੇ।
ਅੱਛਾ। ਹੂੰ। ਸਹੀ ਹੈ ਜੀ।
ਹਾਂਜੀ।
ਤੇ ਹੋਰ ਜਿਵੇਂ ਤੁਹਾਡੇ ਵਰਗੀਆਂ ਹੋਰ ਕੁੜੀਆਂ ਹਨਾ, ਕਈ ਆਪਣੇ ਬੱਕਰੀਆਂ ਤੋਂ ਵੀ ਸੂਗ ਮੰਨਦੀਆਂ ਨੇ ਤੇ ਗੋਹਾ ਚੱਕਣ ਤੋਂ ਵੀ ਸ਼ਰਮ ਆਉਂਦੀ ਹੈ ਕਈ ਕੁੜੀਆਂ ਨੂੰ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ। ਨਹੀਂ ਨਹੀਂ, ਕੰਮ ਕੋਈ ਵੀ ਆ, ਕੰਮ ਤਾਂ ਕਰਨੇ ਹਰੇਕ ਨੂੰ ਚਾਹੀਦੇ ਹੈਗੇ।
ਹੂੰ।
ਮਤਲਬ ਕਿ ਕਈਆਂ ਦੇ ਹੁਣ ਸ਼ੌਂਕ ਹੁੰਦੇ ਆ, ਸ਼ੌਂਕ ਆਪਦੀ ਜਗ੍ਹਾ ਹੈ, ਕੰਮ ਆਪਦੀ ਜਗ੍ਹਾ ਹੈ। ਕੰਮ ਵੱਡਾ ਛੋਟਾ ਕੋਈ ਨਹੀਂ ਹੁੰਦਾ। ਕੁੜੀਆਂ ਨੂੰ ਸਾਰੀਆਂ ਨੂੰ, ਮੁੰਡਿਆਂ ਨੂੰ ਵੀ, ਕੁੜੀਆਂ ਨੂੰ, ਸਾਰਿਆਂ ਨੂੰ ਬੇਨਤੀ ਹੈਗੀ ਵੀ ਪੰਜਾਬ ਦੇ ਵਿੱਚ ਰਹਿ ਕੇ ਆਪਦੇ ਕੰਮ ਸ਼ੁਰੂ, ਆਪਦੇ ਬਿਜ਼ਨਸ ਸ਼ੁਰੂ ਕਰੋ। ਵੀ ਆਪਾਂ ਨੌਕਰੀਆਂ ਦੇ ਮਗਰ ਭੱਜੀ ਗਏ, ਨੌਕਰੀਆਂ ਵੀ ਕਿੰਨੇ ਕੁ ਜਾਣਿਆਂ ਨੂੰ ਮਿਲਣਗੀਆਂ।
ਜੀ। ਹੂੰ।
ਸਾਰੇ ਜਾਣੇ ਨੌਕਰੀਆਂ ਦੀ ਦੇਖ 'ਚ ਵੀ ਨਾ ਰਹੀਏ ਨਾ, ਤੇ ਆਪਦੇ ਕੰਮ ਵੀ ਸ਼ੁਰੂ ਕਰਨੇ ਚਾਹੀਦੇ ਆ।
ਜੀ। ਠੀਕ ਹੈ। ਜਿਵੇਂ ਤੁਸੀਂ ਸੋਸ਼ਲ ਮੀਡੀਆ ਤੇ ਵੀ ਐਕਟਿਵ ਰਹਿੰਦੇ ਹੋ ਹਨਾ, ਇੰਸਟਾ ਤੇ ਤੁਹਾਡੀ ਆਈਡੀ ਬਣੀ ਹੋਈ ਆ, ਉੱਥੇ ਵੀ ਵੀਡੀਓ ਪਾਉਂਦੇ ਰਹਿੰਦੇ ਹੋ, ਉਧਰੋਂ ਵੀ ਕੋਈ ਰਿਸਪੌਂਸ ਮਿਲਦਾ ਹੈਗਾ ਬੱਚੇ ਲੈਣ ਵਾਲੇ ਕੋਈ?
ਹਾਂਜੀ। ਹਾਂਜੀ। ਬਹੁਤ। ਹਾਂਜੀ, ਬਹੁਤ।
ਠੀਕ ਹੈ ਜੀ। ਕੀ ਨਾਮ ਤੇ ਅਕਾਊਂਟ ਆਪਣਾ?
Sukhvir Singh, Sukhvir goat farm.
Sukhvir, Sukhvir goat farm ਦੇ ਨਾਲ।
ਜਦੋਂ ਆਪਾਂ ਆਪਦੇ ਕੰਮ ਦੇ ਵਿੱਚ ਰਚ ਜਾਂਦੇ ਹਾਂ, ਬਿਲਕੁਲ ਨਹੀਂ ਧਿਆਨ ਹੀ ਨਹੀਂ ਜਾਂਦਾ ਕਿਸੇ ਪਾਸੇ। ਸਾਡੇ ਕੋਲ ਹੁਣ ਟਾਈਮ ਨਹੀਂ ਹੁੰਦਾ ਰਿਸ਼ਤੇਦਾਰੀ 'ਚ ਜਾਣ ਦਾ ਵੀ।
ਹੂੰ। ਅੱਛਾ।
ਰਿਸ਼ਤੇਦਾਰ ਵੀ ਸਾਡੇ ਲੜਦੇ ਆਗੇ, ਮੈਨੂੰ ਵੀ ਕਹਿ ਦਿੰਦੇ ਵੀ ਤੂੰ ਐਵੇਂ ਇਹਨਾਂ ਦੇ ਵਿੱਚ ਰਹਿੰਦੀ ਆ ਸਾਡੇ ਵੀ।
ਹੂੰ।
ਮੈਂ ਕਿਸੇ ਨੂੰ ਫੋਨ ਲਾ ਕੇ ਵੀ ਨਹੀਂ ਕਿਤੇ ਚੰਗੀ ਤਰ੍ਹਾਂ ਗੱਲ ਕੀਤੀ।
ਅੱਛਾ।
ਕਹਿ ਦਿੰਦੇ ਆ ਵੀ ਤੂੰ ਇੰਨਾ ਨਾ ਕੰਮ ਦੇ ਵਿੱਚ ਕਰਿਆ ਕਰ, ਵੀ ਤੇਰੀ ਤਾਂ ਹਜੇ ਉਮਰ ਹੀ ਬਹੁਤ ਛੋਟੀ ਆ, ਵੀ ਤੂੰ ਹੁਣ ਇੰਨੇ ਕੰਮਾਂ 'ਚ ਪੈ ਗਈ ਆ, ਤਾਂ ਗਾਂਹ ਜਾ ਕੇ ਤੂੰ ਵੀ ਤੇਰੀ ਤੂੰ ਲਾਈਫ ਇੰਜੋਏ ਕਰ, ਵੀ ਇੰਜੋਏ ਕਰ। ਪਰ ਇਹ ਮੈਂ ਇਹ ਕਹਿੰਦੀ ਆ ਵੀ ਇਹ ਸਮਾਂ ਜਿਹੜਾ ਲਾਈਫ ਇੰਜੋਏ ਕਰਨ ਦਾ ਨਹੀਂ ਗਾ।
ਹੂੰ।
ਵੀ ਅੱਧੇ ਕੁ ਤਾਂ ਆਹ ਵਾਲਾ ਸਮਾਂ ਹੁੰਦਾ ਨਾ ਜਿਹੜਾ ਵੀ ਤੁਰ ਫਿਰ ਕੇ, ਘੁੰਮ ਫਿਰ ਕੇ, ਪੈਸਾ ਖਰਾਬ ਕਰਕੇ ਬਹਿ ਜਾਂਦੇ, ਬਾਅਦ 'ਚ ਪਤਾ ਨਹੀਂ ਲੱਗਦਾ ਵੀ ਅਸੀਂ ਕਰਨਾ ਕੀ ਹੈ।
ਹਾਂਜੀ। ਹੂੰ।
ਜਦੋਂ ਅੱਧ ਵਿਚਾਲੇ ਜਿਹੇ ਹੋ ਜਾਂਦੇ ਆ ਵੀ ਮੈਰਿਡ ਤੋਂ ਬਾਅਦ 'ਚ ਪਤਾ ਨਹੀਂ ਲੱਗਦਾ ਗਾ।
ਹੂੰ।
ਤੇ ਮੈਂ ਇਹੀ ਕਹਿੰਦੀ ਆ ਕਿ ਵੀ ਆਹ ਸਮਾਂ ਜਿਹਨੇ ਆਹ ਸਮਾਂ ਸੰਭਾਲ ਲਿਆ, ਸਮਝੋ ਸਭ ਕੁਝ ਸੰਭਲ ਗਿਆ।
ਤੁਹਾਡੇ ਸੁਪਨੇ ਕੀ ਨੇ ਅੱਗੇ ਜਾ ਕੇ, ਆਪਦੀ ਜ਼ਿੰਦਗੀ ਨੂੰ ਲੈ ਕੇ ਜਾਂ ਬੱਕਰੀਆਂ ਦੇ ਕੰਮ ਨੂੰ ਲੈ ਕੇ, ਕਿਉਂਕਿ ਤੁਹਾਡੇ ਪਰਿਵਾਰ ਦਾ ਮੁੱਖ ਕਿੱਤਾ ਇਹੀ ਹੈ ਹਨਾ, ਕੀ ਸੁਪਨੇ ਹੈਗੇ ਨੇ ਅੱਗੇ?
ਹਾਂਜੀ। ਵੀ ਫਾਰਮ ਹੀ ਹੋਰ ਵੱਡਾ ਕਰੀਏ, ਹੋਰ ਵੱਡੇ ਲੈਵਲ 'ਤੇ ਕੰਮ ਕਰੀਏ।
ਠੀਕ ਹੈ ਜੀ।
ਹਾਂਜੀ।
ਤੇ ਪੜ੍ਹਾਈ ਵੀ ਫਿਰ ਨਾਲ ਨਾਲ ਜਾਰੀ ਰੱਖੋਗੇ ਹਨਾ?
ਹਾਂਜੀ। ਹਾਂਜੀ।
ਠੀਕ ਹੈ ਜੀ। ਬਾਕੀ ਵੀਡੀਓ ਦੇਖਣ ਵਾਲੇ ਜਿਹੜੇ ਨੌਜਵਾਨ ਆ, ਕੁੜੀਆਂ ਨੇ ਜਾਂ ਹੋਰ ਬੱਕਰੀ ਪਾਲਕ ਹੈਗੇ ਨੇ, ਉਹਨਾਂ ਨੂੰ ਆਖਿਰ ਦੇ ਵਿੱਚ ਕੀ ਤੁਸੀਂ ਕਹਿਣਾ ਚਾਹੋਗੇ?
ਹਾਂਜੀ।
ਬਸ ਇਹੀ ਕਹਿਣਾ ਚਾਹੁੰਦੇ ਆ ਵੀ ਕੰਮ ਕੋਈ ਵੀ ਕਰੋ, ਸ਼ੌਂਕ ਨਾਲ ਕਰੋ। ਇਹ ਨਹੀਂ ਵੀ ਮਜਬੂਰੀ ਜੀ ਨਾਲ ਵੀ ਜਾਂ ਧੱਕੇ ਦੇ ਨਾਲ ਕੋਈ ਕਰਨਾ, ਵੀ ਸ਼ੌਂਕ ਨਾਲ ਕਰੋ ਕੋਈ ਵੀ ਕੰਮ ਕਰਨਾ।
ਜੀ। ਹਾਂਜੀ।
ਬਾਕੀ ਤੁਸੀਂ ਦੇਖ ਹੀ ਲਿਆ ਵੀ ਸ਼ੌਂਕ ਨਾਲ ਜਿਵੇਂ ਹੁਣ ਆਪਾਂ ਝੋਲੇ ਵੀ ਆਪ ਤਿਆਰ ਕਰਨੇ ਇਹਨਾਂ ਦੇ ਵੀ, ਹਰੇਕ ਕੰਮ ਸ਼ੌਂਕ ਨਾਲ ਕਰਨਾ ਜ਼ਰੂਰੀ ਆ।
ਹੂੰ। ਠੀਕ ਹੈ ਜੀ।
ਹਾਂਜੀ।
ਤੇ ਪਰਿਵਾਰ ਦਾ ਵਧੀਆ ਸਾਥ ਮਿਲਦਾ? ਕਦੇ ਪਰਿਵਾਰ ਨੇ ਨਹੀਂ ਇਹ ਕਿਹਾ ਵੀ ਕੁੜੀਏ ਤੂੰ ਨਾ ਇੱਧਰ ਆਇਆ ਕਰ?
ਬਹੁਤ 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 ਬਹੁਤ। ਨਹੀਂ ਨਹੀਂ, ਫਾਦਰ ਸਾਹਿਬ ਦਾ ਦਿਲੋਂ ਧੰਨਵਾਦ ਕਰਦੀ ਹਾਂ ਮੈਂ, ਕਿਉਂਕਿ ਇਹਨਾਂ ਨੇ ਬਹੁਤ ਸਪੋਰਟ ਕੀਤੀ।
ਜੀ।
ਮੈਨੂੰ ਨਹੀਂ ਲੱਗਦਾ ਵੀ ਹੋਰ ਕੋਈ ਹੁੰਦਾ ਤਾਂ ਮੈਨੂੰ ਇੰਨੀ ਸਪੋਰਟ ਕਰਦੇ।
ਜੀ। ਠੀਕ ਹੈ ਭੈਣੇ, ਧੰਨਵਾਦ ਬਹੁਤ ਬਹੁਤ।